ਅਕਾਲ ਸਾਰਿਆਂ ਨੂੰ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਇੱਕ ਪਟਿਆਲੇ ਸ਼ਹਿਰ ਦੀ। ਪਟਿਆਲੇ ਦੇ ਵਿੱਚ ਇੱਕ ਨਵਾਂ ਵਿਆਹਿਆ ਲੜਕਾ ਜਿਹਦਾ ਨਾਂ ਕਿ ਲਵਪ੍ਰੀਤ ਸਿੰਘ ਆ। ਮੈਂ ਪਹਿਲਾਂ ਦੱਸ ਦੇਵਾਂ ਕਿ ਇਹ ਕਹਾਣੀ ਬਿਲਕੁਲ ਇੱਕ ਸੱਚਾਈ ਆ, ਜਿਹਨੂੰ ਆਪਾਂ ਕਾਲਪਨਿਕ ਕਹਾਣੀ ਦੇ ਨਾਲ ਜੋੜ ਸਕਦੇ ਹਾਂ, ਲੇਕਿਨ ਹੈ ਬਿਲਕੁਲ ਸੱਚਾਈ ਆ। ਜਿਵੇਂ ਕਿ ਆਪਾਂ ਕਾਲਪਨਿਕ ਕਹਾਣੀਆਂ ਸੁਣਦੇ ਹਾਂ ਵੀ ਇਸ ਤਰ੍ਹਾਂ ਹੋ ਜਾਂਦਾ ਆ, ਪਰ ਇਹ ਕਹਾਣੀ ਬਿਲਕੁਲ ਸੱਚੀ ਆ। ਤੇ ਪਟਿਆਲੇ ਦੇ ਵਿੱਚ ਇੱਕ ਲੜਕਾ ਰਹਿੰਦਾ ਤੇ ਉਹਦੀ ਮਦਰ ਆ ਸਿਰਫ ਇੱਕ। ਉਹਦੇ ਫਾਦਰ ਦੀ ਪਹਿਲਾਂ ਛੋਟੇ ਹੁੰਦਿਆਂ ਹੀ ਡੈਥ ਹੋ ਚੁੱਕੀ ਆ। ਉਹ ਜਿਹੜਾ ਲੜਕਾ, ਉਹ ਗੁੜਗਾਉਂ 'ਚ ਨਾ ਮਲਟੀਨੈਸ਼ਨਲ ਕੰਪਨੀ ਵਿੱਚ ਇੰਜੀਨੀਅਰ ਦੀ ਜੌਬ ਕਰਦਾ। ਤੇ ਹੁਣ ਉਹਦੀ ਮਦਰ ਆ ਜਿਹੜੀ, ਉਹ ਘਰ 'ਚ ਇਕੱਲੀ ਰਹਿੰਦੀ ਆ। ਤੇ ਸਾਰੇ ਰਿਸ਼ਤੇਦਾਰ ਕਹਿੰਦੇ ਆ ਵੀ ਤੁਸੀਂ ਮੁੰਡੇ ਦਾ ਵਿਆਹ ਕਰ ਲਓ, ਚੱਲ ਨੂੰਹ ਸੱਸ ਰਹਿ ਲਿਆ ਕਰੂੰਗਾ ਨਾ, ਚੰਗੀ ਜੌਬ ਆ, ਜ਼ਮੀਨ ਜਾਇਦਾਦ ਵੀ ਹੈਗੀ ਆ। ਤੇ ਮੁੰਡੇ ਦਾ ਚੰਡੀਗੜ੍ਹ ਰਿਸ਼ਤਾ ਹੋ ਜਾਂਦਾ ਵਧੀਆ ਘਰ ਦੀ ਸਮਝਦਾਰ ਪੜ੍ਹੀ ਲਿਖੀ ਕੁੜੀ ਦੇ ਨਾਲ। ਕੁੜੀ ਦਾ ਨਾਮ ਹੁੰਦਾ ਅਮਨ। ਹੁਣ ਦੋਨੋਂ ਨੂੰਹ ਸੱਸ ਬੜਾ ਵਧੀਆ ਘਰੇ ਰਹਿੰਦੀਆਂ, ਉਹ ਮੁੰਡਾ ਜੌਬ ਤੇ ਚਲਾ ਜਾਂਦਾ ਨਾ। ਕਾਫੀ ਮਹੀਨੇ ਲੰਘਦੇ ਆ। ਕਾਫੀ ਮਹੀਨਿਆਂ ਬਾਅਦ ਅਚਾਨਕ ਘਰ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਅਮਨ ਆ, ਉਹ ਗੁਆਂਢੀਆਂ ਨੂੰ ਆਵਾਜ਼ਾਂ ਮਾਰਦੀ ਆ ਵੀ ਸਾਡੇ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਦਰਵਾਜ਼ਾ ਨਹੀਂ ਖੋਲ੍ਹ ਰਹੇ ਤੇ ਅੰਦਰੋਂ ਦਰਵਾਜ਼ਾ ਲੌਕ ਆ, ਪਰ ਉਹ ਆਵਾਜ਼ ਵੀ ਨਹੀਂ ਦੇ ਰਹੇ, ਉੱਠ ਨਹੀਂ ਰਹੇ। ਸਵੇਰ ਦਾ 9 ਵਜੇ ਦਾ ਸਮਾਂ। ਤਾਂ ਸਾਰੇ ਗੁਆਂਢੀ ਦੇਖਦੇ ਆ ਵੀ ਬਿਮਾਰ ਸੀਗੀ, ਕਿਤੇ ਕੁਛ ਹੋ ਨਾ ਗਿਆ ਹੋਵੇ ਨਾ। ਜਦੋਂ ਦਰਵਾਜ਼ਾ ਤੋੜਿਆ ਜਾਂਦਾ, ਦੇਖਿਆ ਜਾਂਦਾ ਵੀ ਉਸ ਟਾਈਮ ਨਾ ਉਹ ਲਵਪ੍ਰੀਤ ਦੀ ਜਿਹੜੀ ਮਦਰ ਆ, ਉਹ ਐਕਸਪਾਇਰ ਹੋ ਚੁੱਕੇ ਹੁੰਦੇ ਆ, ਉਹਨਾਂ ਦੇ ਵਿੱਚ ਸਾਹ ਨਹੀਂ ਹੁੰਦੇਗੇ। ਹੁਣ ਅਮਨ ਬਹੁਤ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੰਦੀ ਆ, ਲਵਪ੍ਰੀਤ ਨੂੰ ਫੋਨ ਕਰਦੀ ਆ ਵੀ ਆਹ ਕੁਛ ਹੋ ਗਿਆ ਆਪਣੇ ਘਰੇ ਤਾਂ। ਤੇ ਉਹ ਵਿਚਾਰਾ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਘਰ ਪਹੁੰਚਦਾ ਤੇ ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰੀ ਮਾਂ ਐਂ ਹੋ ਗਈ ਆ, ਤੇ ਉਹਦੀ ਤਾਂ ਧਰਤੀ ਪੈਰਾਂ ਥੱਲੋਂ ਨਿਕਲ ਜਾਂਦੀ ਆ। ਤਾਂ ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਆ ਜੀ ਥੋੜ੍ਹਾ ਸਮਾਂ ਪਹਿਲਾਂ, ਜਦੋਂ ਉਹਦੀ ਮਾਂ ਦੀ ਡੈਥ ਹੁੰਦੀ ਆ, ਉਸ ਤੋਂ ਪਹਿਲਾਂ ਦਾ ਸੀਨ ਹੁੰਦਾ। ਹੁਣ ਕੀ ਹੁੰਦਾ ਕਿ ਮਦਰ ਦੀ ਡੈਥ ਹੁੰਦੀ ਆ ਤੇ ਜਿਹੜਾ ਲਵਪ੍ਰੀਤ ਆ ਨਾ, ਉਹ ਜਿਹੜਾ ਸਾਰਾ ਕੁਛ ਜ਼ਮੀਨ, ਘਰ, ਪ੍ਰਾਪਰਟੀ ਹੁੰਦੀ ਆ, ਉਹਦੀ ਮਾਂ ਦੇ ਨਾਂ ਹੁੰਦੀ ਆ। ਹੁਣ ਲਵਪ੍ਰੀਤ ਨੂੰ ਰਿਸ਼ਤੇਦਾਰ ਸਾਰੇ ਸਲਾਹ ਦਿੰਦੇ ਆ ਵੀ ਤੇਰੀ ਮੰਮੀ ਤਾਂ ਜਾਣਾ ਹੀ ਸੀ, ਚੱਲ ਉਹ ਤਾਂ ਚਲੀ ਗਈ, ਹੁਣ ਤੂੰ ਇਸ ਤਰ੍ਹਾਂ ਕਰ, ਸਾਰਾ ਕੁਛ ਆਪਦੇ ਨਾਂ ਕਰਵਾ ਲੈ, ਆਪਦੀ ਪ੍ਰਾਪਰਟੀ। ਉਹ ਕਹਿੰਦਾ ਠੀਕ ਆ। ਉਹ ਹੁਣ ਆਪਦੀ ਮਦਰ ਦੀ ਅਲਮਾਰੀ ਵਿੱਚ ਜੋ ਵੀ ਡਾਕੂਮੈਂਟ ਪਏ ਆ, ਉਹ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਦੇਖ ਰਿਹਾ ਵੀ ਮੇਰੀ ਮੰਮੀ ਦੇ ਕੀ ਕੀ ਬੈਂਕ ਦੀਆਂ ਕਾਪੀਆਂ ਨੇ, ਕੀ ਕੁਛ ਨੇ। ਅਚਾਨਕ ਉਹਨੂੰ ਇੱਕ ਫਾਈਲ ਮਿਲਦੀ ਆ। ਉਹ ਫਾਈਲ ਜਿਹੜੀ ਉਹਦੀ ਮਦਰ ਦੀ ਹੁੰਦੀ ਆ, ਤੇ ਉਹ ਫਾਈਲ 'ਤੇ ਨਾ ਉਹ ਹੈਰਾਨ ਹੋ ਜਾਂਦਾ ਵੀ ਇਹ ਮੇਰੀ ਮਾਂ ਦੀ ਫਾਈਲ ਆ ਤੇ ਵੀ ਮੇਰੀ ਮਦਰ ਨੂੰ ਤਾਂ ਇਹ ਬਿਮਾਰੀ ਨਹੀਂ ਸੀਗੀ, ਵੀ ਇਹ ਕਿਹੜੇ ਡਾਕਟਰ ਦੀ ਫਾਈਲ ਹੋਈ, ਕਿਵੇਂ ਬਣਾਈ ਹੋਈ, ਕੀ ਹਿਸਾਬ ਕਿਤਾਬ ਹੈ ਨਾ। ਤਾਂ ਉਹ ਹੈਰਾਨ ਹੋ ਕੇ ਨਾ ਸ਼ੱਕ ਦੇ ਦਾਇਰੇ 'ਚ ਆ ਜਾਂਦਾ ਇੱਕ 'ਚ।
ਉੱਥੋਂ ਸ਼ੱਕ ਸਟਾਰਟ ਹੋ ਜਾਂਦਾ। ਹੁਣ ਕਹਾਣੀ ਆਪਾਂ ਸ਼ੁਰੂ ਤੋਂ ਸਟਾਰਟ ਕਰਦੇ ਹਾਂ, ਜਿੱਥੋਂ ਮੈਂ ਪਹਿਲਾਂ ਕਿਹਾ ਸੀ। 1 ਸਾਲ ਪਹਿਲਾਂ ਲਵਪ੍ਰੀਤ ਦੀ ਨਿਊਲੀ ਮੈਰਿਜ ਹੁੰਦੀ ਆ ਤੇ ਉਹਦੀ ਵਾਈਫ ਬਹੁਤ ਪੜ੍ਹੀ ਲਿਖੀ ਸਿਆਣੀ ਕੁੜੀ ਆ, ਤੇ ਉਹ ਛੱਡ ਕੇ ਆਪਦੀ ਮਦਰ ਨੂੰ ਵਾਈਫ ਕੋਲ ਤਾਂ ਆਪ ਕੰਮ ਤੇ ਜਾਂਦਾ। ਹੁਣ ਉਹਦੀ ਵਾਈਫ ਆ ਜਿਹੜੀ, ਉਹ ਘਰ ਦੇ ਵਿੱਚ ਰਹਿੰਦੀ ਆ ਤੇ ਥੋੜ੍ਹੇ ਮਹੀਨੇ ਤਾਂ, 4-5 ਮਹੀਨੇ ਤਾਂ ਉਹ ਆਪਦੀ ਸੱਸ ਨਾਲ ਬਹੁਤ ਵਧੀਆ ਲੰਘਾਉਂਦੀ ਆ, ਹਨਾ। ਤੇ ਅਚਾਨਕ ਕੀ ਹੁੰਦਾ ਵੀ ਉਹਦੀ ਸੱਸ ਦਾ ਨਾ ਜਿਹੜਾ ਗੋਡਾ, ਲੱਤ ਆ, ਉਹ ਟੁੱਟ ਜਾਂਦੀ ਆ, ਫਰੈਕਚਰ ਹੋ ਜਾਂਦਾ ਤੇ ਉਹਦੀ ਸੱਸ ਮੰਜੇ ਤੇ ਪੈ ਜਾਂਦੀ ਆ ਤੇ ਉਹਦਾ ਟਰੀਟਮੈਂਟ ਚੱਲਦਾ ਹੁੰਦਾ। ਟਰੀਟਮੈਂਟ ਚੱਲਦਾ, ਕੋਈ ਪਟਿਆਲੇ ਦੇ ਵਿੱਚ ਲੋਕਲ ਡਾਕਟਰ ਹੁੰਦਾ, ਉਹਦੇ ਥਰੂ ਟਰੀਟਮੈਂਟ ਚੱਲਦਾ। ਉਹ ਜਿਵੇਂ ਆਪਾਂ ਫੈਮਿਲੀ ਡਾਕਟਰ ਪਿੰਡਾਂ 'ਚ ਕਹਿ ਦਈਏ ਵੀ ਹੁੰਦੇ ਆ ਨਾ, ਤੇ ਉਹ ਗਾਂਹ ਦੀ ਗਾਂਹ ਆਪਰੇਸ਼ਨ ਕਰਵਾ ਦਿੰਦੇ ਆ ਵੱਡੇ ਡਾਕਟਰਾਂ ਨੂੰ ਕਹਿ ਕੇ। ਇਸੇ ਤਰ੍ਹਾਂ ਦਾ ਕੋਈ ਡਾਕਟਰ ਹੁੰਦਾ ਤੇ ਉਹ ਉਹਦੀ ਮਦਰ ਦਾ ਟਰੀਟਮੈਂਟ ਸ਼ੁਰੂ ਕਰਵਾ ਦਿੰਦਾ। ਹੁਣ ਉਹਦੀ ਮਾਂ ਦੇ ਆਪਰੇਸ਼ਨ ਤੇ ਜਿਹੜੇ ਪੈਸੇ ਲੱਗਦੇ ਆ, ਉਹ ਪੇਮੈਂਟ ਹੁੰਦੀ ਆ 70,000 ਦੀ ਟੋਟਲ, ਤੇ ਉਹਦੇ ਵਿੱਚੋਂ ਜਿਹੜੀ ਲਵਪ੍ਰੀਤ ਦੀ ਵਾਈਫ ਆ 26,900 ਰੁਪਇਆ ਪੇ ਕਰ ਦਿੰਦੀ ਆ। ਬਾਕੀ ਉਹ ਜਿਹੜਾ ਪਿੰਡ ਵਾਲਾ ਡਾਕਟਰ ਆ ਨਾ, ਉਹਨੂੰ ਕਹਿੰਦੀ ਆ ਵੀ ਅੰਕਲ, ਥੋੜ੍ਹੇ ਦਿਨਾਂ ਤੱਕ ਦਊਂਗੀ ਮੈਂ ਪੈਸੇ। ਉਹ ਕਹਿੰਦਾ ਠੀਕ ਆ, ਵੀ ਚਲੋ ਕੋਈ ਪ੍ਰੋਬਲਮ ਹੋਊਗੀ ਹਨਾ, ਮਜਬੂਰੀਆਂ ਹੁੰਦੀਆਂ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕੋਲੋਂ ਇੱਕ ਵਾਰੀ ਪੇ ਕਰ ਦਿੰਦਾ, ਤੁਸੀਂ ਜਦੋਂ ਹੋਏ ਮੈਨੂੰ ਦੇ ਦਿਓ, ਠੀਕ ਆ। ਹੁਣ ਲਵਪ੍ਰੀਤ ਕੀ ਕਰਦਾ, ਉਹ ਲਵਪ੍ਰੀਤ ਨੂੰ ਕਹਿੰਦੀ ਆ ਵੀ ਲਵਪ੍ਰੀਤ, ਮੈਨੂੰ ਲੱਖ ਰੁਪਇਆ ਚਾਹੀਦਾ ਤੇ ਵੀ ਮੰਮੀ ਦੇ ਆਪਰੇਸ਼ਨ ਤੇ ਲਗਭਗ ਲੱਖ ਰੁਪਇਆ ਲੱਗ ਜੂਗਾ। ਉਹ ਮੁੰਡਾ ਹੁਣ ਆਪਦੀ ਉੱਥੋਂ ਸੈਲਰੀ ਚੋਂ ਪੈਸੇ ਲੱਖ ਰੁਪਇਆ ਵਾਈਫ ਦੇ ਅਕਾਊਂਟ 'ਚ ਪਾ ਦਿੰਦਾ। ਅਚਾਨਕ ਚਲੋ ਉਹ ਡਾਕਟਰ ਦੇ ਪੈਸੇ ਵੀ ਨਹੀਂ ਦਿੱਤੇ ਗਏ ਤਾਂ ਉਹ ਡਾਕਟਰ ਦੀ ਪੈਂਡਿੰਗ ਪੇਮੈਂਟ ਵੀ ਰਹਿੰਦੀ ਆ। ਹੁਣ ਕੀ ਹੁੰਦਾ ਕਿ ਜਦੋਂ ਨਵਾਂ ਵਿਆਹ ਹੋਇਆ ਹੁੰਦਾ, ਨੂੰਹ ਸੱਸ ਘਰ 'ਚ ਰਹਿੰਦੀਆਂ ਹੁੰਦੀਆਂ, ਤਾਂ ਉਦੋਂ ਜਿਹੜੀ ਲਵਪ੍ਰੀਤ ਦੀ ਵਾਈਫ ਆ ਨਾ, ਉਹ ਕਿਤੇ ਬਾਹਰ ਅੰਦਰ ਜਾਂਦੀ ਆ, ਮਤਲਬ ਸ਼ਹਿਰ ਬਾਜ਼ਾਰ ਇਕੱਲੀ ਜਾਣਾ ਪਸੰਦ ਕਰਦੀ ਆ। ਤੇ ਉਹਦੀ ਮਦਰ ਕਹਿੰਦੀ ਆ ਵੀ ਪੁੱਤ ਜ਼ਮਾਨਾ ਬਹੁਤ ਭੈੜਾ, ਵੀ ਆਪਣੇ ਘਰੇ ਕੋਈ ਬੰਦਾ ਵੀ ਹੈ ਨਹੀਂ, ਤੂੰ ਹਿਸਾਬ ਨਾਲ ਥੋੜ੍ਹਾ ਜਿਹਾ। ਉਹ ਇਹ ਗੱਲ ਨੂੰ ਇਗਨੋਰ ਕਰ ਦਿੰਦੀ ਆ ਤੇ ਸੱਸ ਨੂੰ ਵੀ ਘਰੋਂ ਦੱਸ ਜਾਣਾ ਮੈਂ ਪੇਕੇ ਚੱਲੀ ਆ, ਉਹ ਪੇਕੇ ਜਾਂਦੀ ਨਹੀਂ। ਉਹਦੀ ਸੱਸ ਫੇਰ ਸਿਆਣੀ ਹੁੰਦੀ ਆ, ਚੁੱਪ ਰਹਿੰਦੀ ਆ, ਕਿਉਂਕਿ ਉਹਦਾ ਬਹੁਤ ਟਾਈਮ ਦਾ ਪਤੀ ਗੁਜ਼ਰ ਚੁੱਕਾ ਹੁੰਦਾ ਤੇ ਉਹ ਬੰਦਿਆਂ ਵਾਲੇ ਰੋਲ ਵੀ ਅਦਾ ਕਰ ਚੁੱਕੀ ਹੁੰਦੀ। ਉਹ ਬੜੀ ਦਲੇਰੀ ਵਾਲੀ ਔਰਤ, ਸਮਝਦਾਰ ਹੁੰਦੀ ਆ ਨਾ। ਇੱਕ ਦਿਨ ਕੀ ਹੁੰਦਾ ਵੀ ਉਹਦੀ ਸੱਸ ਦਾ ਨਾ ਜਿਹੜਾ ਪੈਰ ਆ, ਉਹ ਜਦੋਂ ਲੱਤ ਟੁੱਟ ਜਾਂਦੀ ਆ ਤਾਂ ਉਹ ਮੰਜੇ ਤੇ ਪੈ ਜਾਂਦੀ ਆ। ਮੰਜੇ ਤੇ ਪੈਂਦੀ ਆ ਤਾਂ ਜਿਹੜੀ ਅਮਨ ਹੁੰਦੀ ਆ, ਉਹ ਵਧੀਆ, ਬਹੁਤ ਵਧੀਆ ਸੱਸ ਦੀ ਕੇਅਰ ਕਰਦੀ ਆ। ਲੇਕਿਨ ਕੀ ਕਰਦੀ ਆ ਉਹ ਵੀ ਕਿਸੇ ਹੋਰ ਡਾਕਟਰ ਤੋਂ ਡਿਪਰੈਸ਼ਨ ਦੇ ਮਰੀਜ਼ ਦੀ ਫਾਈਲ ਤਿਆਰ ਕਰਵਾਉਂਦੀ ਆ ਵੀ ਮੇਰੀ ਮਦਰ ਇਨ ਲਾਅ ਆ ਤੇ ਉਹਨੂੰ ਡਿਪਰੈਸ਼ਨ ਆ ਤੇ ਉਹਨੂੰ ਮੈਡੀਸਨ ਚਾਹੀਦੀ ਆ ਨੀਂਦ ਵਾਲੀ। ਉਹ ਫਾਈਲ ਤਿਆਰ ਕਰਵਾ ਕੇ ਨੀਂਦ ਵਾਲੀ ਮੈਡੀਸਨ ਦਿੰਦੀ ਆ।
ਮੈਡੀਸਨ ਰਾਤ ਨੂੰ ਡੇਲੀ ਆਪਦੀ ਸੱਸ ਨੂੰ ਗੋਲੀਆਂ ਹੱਥ 'ਤੇ ਰੱਖਿਆ ਹੁੰਦੀ, ਉਹਦੀ ਸੱਸ ਸੌਂ ਜਾਂਦੀ ਆ ਅਤੇ ਉਹ ਅਮਨ ਆ ਜਿਹੜੀ, ਕਦੇ ਤਾਂ ਉਹ ਕਲੱਬਾਂ 'ਚ ਆਪ ਜਾਂਦੀ ਆ, ਕਦੇ ਉਹ ਘਰੇ ਬੰਦੇ ਬੁਲਾਉਂਦੀ ਆ ਕਿਸੇ ਤਰ੍ਹਾਂ। ਜਦੋਂ ਉਹਦੀ ਸੱਸ ਨੂੰ ਇਹ ਲੱਗਦਾ, ਉਹ ਡਾਕਟਰ ਆਉਂਦਾ ਉਹਦੇ ਕੋਲ ਅਚਾਨਕ ਇੱਕ ਦਿਨ, ਜਿਹੜਾ ਪਿੰਡ 'ਚ ਡਾਕਟਰ ਹੁੰਦਾ, ਉਹ ਪੇਮੈਂਟ ਲੈਣ ਆਉਂਦਾ। ਉਹ ਕਹਿੰਦਾ ਵੀ ਆਂਟੀ, ਆਪਣੇ ਪੈਸੇ ਰਹਿੰਦੇ ਸੀ। ਉਸ ਦਿਨ ਜਿਹੜੀ ਅਮਨ ਹੁੰਦੀ ਆ ਨਾ, ਉਹ ਬਾਜ਼ਾਰ ਗਈ ਹੁੰਦੀ ਆ ਅਤੇ ਉਹ ਕਹਿੰਦੀ, ਅੱਛਾ ਵੀ ਪੈਸੇ ਤਾਂ ਕਹਿੰਦੀ ਲਵਪ੍ਰੀਤ ਨੇ ਵੀ ਅਮਨ ਨੂੰ ਪਾਤੇ ਸੀਗੇ, ਤੁਹਾਡੇ ਪੈਸੇ ਦਿੱਤੇ ਨਹੀਂ? ਕਹਿੰਦਾ ਨਹੀਂ। ਤਾਂ ਕਹਿੰਦੀ, ਪਰ ਮੈਨੂੰ ਇੱਕ ਗੱਲ ਦੱਸ ਪੁੱਤ, ਵੀ ਮੈਂ ਨਾ ਗੋਲੀਆਂ ਖਾ ਕੇ ਸੌਂ ਜਾਂਦੀ ਹਾਂ ਅਤੇ ਮੈਨੂੰ ਨੀਂਦ ਬੜੀ ਆਉਂਦੀ ਆ, ਸੁਬਾਹ ਉੱਠਿਆ ਹੀ ਨਹੀਂ ਜਾਂਦਾ ਮੇਰੇ ਤੋਂ, ਨਾ ਰਾਤ ਨੂੰ ਕੋਈ ਸੁਰਤ ਹੁੰਦੀ ਆ। ਤਾਂ ਉਹ ਕਹਿੰਦਾ, ਮੈਨੂੰ ਦਵਾਈ ਵਿਖਾਓ। ਕਹਿੰਦੀ, ਮੇਰੀ ਦਵਾਈ ਆਹ ਪਈ ਆ। ਕਹਿੰਦਾ, ਇਹ ਆਂਟੀ, ਇਹ ਤੁਸੀਂ ਕਾਹਦੀ ਦਵਾਈ ਲੈ ਰਹੇ ਹੋ? ਕਹਿੰਦੀ ਵੀ ਪਤਾ ਨਹੀਂ, ਗੋਡੇ ਦੀ ਲੱਤ ਦੀ ਆ, ਅਮਨ ਦਿੰਦੀ ਆ ਮੈਨੂੰ ਤਾਂ। ਕਹਿੰਦਾ, ਇਹ ਤਾਂ ਡਿਪਰੈਸ਼ਨ ਦੀ ਮੈਡੀਸਨ, ਨੀਂਦ ਦੀਆਂ ਗੋਲੀਆਂ। ਤਾਂ ਕਹਿੰਦਾ, ਤੁਸੀਂ ਕਿੰਨੀ ਡੋਜ਼? ਕਹਿੰਦੀ, ਇਹ ਮੈਂ ਦੋ ਗੋਲੀਆਂ ਲੈਂਦੀ ਹਾਂ। ਕਹਿੰਦਾ, ਓਹੋ, ਕਹਿੰਦਾ ਇਹ ਤਾਂ ਇੱਕ ਗੋਲੀ ਵੀ ਡਿਪਰੈਸ਼ਨ ਵਾਲੇ ਮਰੀਜ਼ ਨੂੰ ਬਹੁਤ ਜ਼ਿਆਦਾ, ਜਿਹਦੇ ਬਹੁਤ ਜ਼ਿਆਦਾ ਦਿਮਾਗੀ ਟੈਨਸ਼ਨ ਹੈ, ਇੱਕ ਗੋਲੀ ਲੈ ਸਕਦਾ, ਤੁਸੀਂ ਫਿਰ ਦੋ ਲੈਂਦੇ ਹੋ, ਤੁਹਾਡੇ ਤੋਂ ਤਾਂ ਉੱਠਿਆ ਹੀ ਨਹੀਂ ਜਾਣਾ ਗਾ। ਕਹਿੰਦਾ, ਪਰ ਆਂਟੀ, ਇੰਨੇ 'ਚ ਹੀ ਉਹ ਗੱਲ ਕਰ ਰਹੇ ਹੁੰਦੇ ਆ, ਅਮਨ ਆ ਜਾਂਦੀ ਆ ਉੱਪਰ। ਤਾਂ ਅਮਨ ਜਦੋਂ ਸਾਰੀ ਕਹਾਣੀ ਸੁਣ ਲੈਂਦੀ ਆ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਸੱਸ ਮੂਹਰੇ ਮੇਰਾ ਭੇਤ ਖੁੱਲ੍ਹ ਗਿਆ। ਤੇ ਉਹਦੀ ਸੱਸ ਫਿਰ ਵੀ ਸਿਆਣੀ ਵਗਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਪੁੱਤ, ਤੂੰ ਪੈਸੇ ਨਹੀਂ ਦਿੱਤੇ ਡਾਕਟਰ ਦੇ, ਪੈਸੇ ਲੈਣ ਆਇਆ। ਕਹਿੰਦੀ, ਮੰਮੀ, ਮੇਰੀ ਫਰੈਂਡ ਸੀਗੀ ਕੋਈ, ਉਹਦੀ ਮਦਰ ਦਾ ਨਾ ਹਾਰਟ ਦੀ ਸਰਜਰੀ ਹੋਈ ਸੀਗੀ ਅਤੇ ਮੈਂ ਉਹਦੀ ਹੈਲਪ ਕਰਤੀ ਸੀ ਅਤੇ ਕੋਈ ਨਾ ਆਪਾਂ ਪੈਸੇ ਦੇ ਦਾਂਗੇ। ਉਹ ਕਹਿੰਦੀ, ਕੋਈ ਨਾ। ਉਹਦੀ ਸੱਸ ਕਹਿੰਦੀ, ਕੋਈ ਨਾ, ਚੱਲ ਭਲਾ ਹੀ ਕੀਤਾ ਕਿਸੇ ਦਾ, ਅਤੇ ਕੋਈ ਨਾ ਡਾਕਟਰ ਸਾਹਿਬ ਵੀ ਅਸੀਂ ਤੁਹਾਡੇ ਪੈਸੇ ਭੇਜਦੇ ਕਰ ਦਾਂਗੇ। ਉਹ ਕਹਿੰਦਾ, ਠੀਕ ਆ। ਅਤੇ ਉਹਦੀ ਸੱਸ ਨੂੰ ਨਾ ਪਰ ਉਸੇ ਦਿਨ ਤੋਂ ਸ਼ੱਕ ਹੋ ਗਿਆ, ਉਹ ਉਹਦੀ ਨਿਗਰਾਨੀ ਰੱਖਣ ਲੱਗ ਗਈ। ਤਾਂ ਉਹਨੇ ਫਿਰ ਗੱਲਾਂ ਗੱਲਾਂ 'ਚ ਕਿਹਾ ਵੀ ਅਮਨ ਪੁੱਤ, ਵੀ ਤੂੰ ਸਿਆਣੀ ਬਣ। ਅਤੇ ਉਹਨੂੰ ਇਸ ਚੀਜ਼ ਦਾ ਗੁੱਸਾ ਆਇਆ ਵੀ ਇਹ ਮੇਰੇ 'ਤੇ ਸ਼ੱਕ ਕਰਦੀ ਆ ਮੇਰੀ ਸੱਸ। ਤਾਂ ਐਂ ਪੈਸੇ ਮੰਗਾਇਆ ਕਰੇ ਆਪਦੇ ਘਰ ਵਾਲੇ ਤੋਂ ਅਤੇ ਆਪਦੀ ਸੱਸ ਨੂੰ ਦੱਸਿਆ ਨਾ ਕਰੇ। ਉਹ ਪੁੱਛਿਆ ਕਰੇ ਵੀ ਪੁੱਤ, ਤੂੰ ਪੈਸੇ ਭੇਜੇ ਆ? ਉਹ ਕਹਿੰਦਾ ਕਰੇ, ਹਾਂ ਮੰਮੀ, ਮੈਂ ਅਮਨ ਨੂੰ ਇੰਨੇ ਪੈਸੇ ਭੇਜੇ ਸੀਗੇ। ਅਤੇ ਅਮਨ ਜਾਇਆ ਕਰੇ ਸ਼ਹਿਰਾਂ ਬਾਜ਼ਾਰਾਂ 'ਚ, ਕਲੱਬਾਂ 'ਚ। ਹੁਣ ਕੀ ਹੁੰਦਾ ਵੀ ਉਹਦੀ ਸੱਸ ਨੂੰ ਜਦੋਂ ਸ਼ੱਕ ਹੋਣ ਲੱਗਦਾ ਨਾ, ਅਤੇ ਜਦੋਂ ਹੀ ਅਮਨ ਦਵਾਈ ਦਿੰਦੀ ਆ ਤਾਂ ਉਹ ਗੋਲੀਆਂ ਖਾਣੋਂ ਹਟ ਜਾਂਦੀ ਆ। ਉਹ ਗੋਲੀ ਪਾਣੀ ਪੀ ਕੇ ਸੌਂ ਜਾਂਦੀ ਆ, ਹੱਥ 'ਤੇ ਗੋਲੀ ਉੱਤੋਂ ਰਖਾ ਲੈਂਦੀ ਆ, ਬਾਅਦ ਵਿੱਚ ਉਹ ਗੋਲੀ ਸੱਟ ਦਿੰਦੀ ਆ, ਉਹਨੂੰ ਨੀਂਦ ਨਹੀਂ ਆਉਂਦੀ। ਹੁਣ ਉਹਨੇ ਇੱਕ ਦੋ ਦਿਨ ਇਹ ਕੁਛ ਕੀਤਾ, ਤੀਜੇ ਦਿਨ ਉਹਨੂੰ ਕੀ ਲੱਗਦਾ ਵੀ ਉਹਨੇ ਜਦੋਂ ਦੇਖਿਆ ਨਾ, ਅਮਨ ਦੇ ਰੂਮ 'ਚੋਂ ਨਾ ਕਿਸੇ ਆਦਮੀ ਦੇ ਬੋਲਣ ਦੀ ਆਵਾਜ਼ ਆਉਂਦੀ ਆ। ਤਾਂ ਉਹ ਜਾ ਕੇ ਇੱਕਦਮ ਜਦੋਂ ਦੇਖਦੀ ਆ ਅਤੇ ਦਰਵਾਜ਼ਾ ਖੜਕਾਉਂਦੀ ਆ, ਤਾਂ ਅੰਦਰ ਅਮਨ ਆ ਜਿਹੜੀ ਇੱਕ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਬਿਨਾਂ ਮਤਲਬ ਆਪਦੇ ਤਨ ਢਕੇ ਤੋਂ ਇੱਕ ਆਦਮੀ ਦੇ ਨਾਲ ਉਹ ਕਮਰੇ ਦੇ ਵਿੱਚ ਹੁੰਦੀ ਆ। ਜਦੋਂ ਉਹ ਦੇਖਦੀ ਆ ਤੇ ਉਹ ਇੱਕਦਮ ਅੱਖਾਂ ਤੋਂ ਅੰਨ੍ਹੀ ਹੋ ਜਾਂਦੀ ਆ ਵੀ ਐਡਾ ਵੱਡਾ ਮੇਰੇ ਪੁੱਤ ਨਾਲ ਧੋਖਾ। ਤੇ ਉਹ ਉਸੇ ਟਾਈਮ ਸੋਚਦੀ ਆ ਵੀ ਮੈਂ ਲਵਪ੍ਰੀਤ ਨੂੰ ਫੋਨ ਕਰੂੰਗੀ, ਵਿਚਾਰਾ ਕਿੰਨੀ ਦੂਰ ਬੈਠਾ, ਕੁਛ ਕਰ ਨਾ ਲਵੇ, ਮੇਰੀ ਤਾਂ ਦੁਨੀਆ ਹੀ ਮੇਰਾ ਪੁੱਤ ਆ, ਹੁਣ ਮੈਂ ਕੀ ਕਰਾਂ? ਤਾਂ ਗਵਾਂਢੀਆਂ ਨੂੰ ਵੀ ਨਹੀਂ ਦੱਸ ਸਕਦੀ। ਚੱਲ ਉਹ ਚੁੱਪ ਰਹਿੰਦੀ ਆ। ਅੱਧਾ ਘੰਟਾ ਕਮਰੇ 'ਚ ਜਾ ਕੇ ਰੋਂਦੀ ਆ ਵਿਚਾਰੀ। ਤੇ ਅੱਧੇ ਘੰਟੇ ਬਾਅਦ ਹੁਣ ਅਮਨ ਜਿਹੜੇ ਆਦਮੀ ਦੇ ਨਾਲ ਕਮਰੇ 'ਚ ਆ, ਉਹ ਕਹਿੰਦੀ ਵੀ ਇਹਦਾ ਸਿਆਪਾ ਪੈ ਗਿਆ, ਹੁਣ ਆਪਾਂ ਕੀ ਕਰੀਏ? ਤਾਂ ਉਹ ਬੰਦਾ ਕਹਿੰਦਾ ਕਿ ਕੋਈ ਗੱਲ ਨਹੀਂ, ਆਪਾਂ ਇਹਦਾ ਮਲੀਆਮੇਟ ਹੀ ਕਰ ਦਿੰਦੇ ਹਾਂ। ਉਹ ਕਹਿੰਦੀ ਵੀ ਇਹ ਤਾਂ ਸਵੇਰ ਨੂੰ ਰਿਸ਼ਤੇਦਾਰ ਇਕੱਠੇ ਕਰ ਲੂਗੀ, ਮੇਰੇ ਘਰ ਵਾਲੇ ਨੂੰ ਦੱਸ ਦੂਗੀ, ਮੇਰਾ ਤਾਂ ਘਰ ਉੱਜੜ ਜਾਣਾ, ਮੇਰਾ ਤਾਂ ਸਾਰਾ ਪਰਦਾ ਫਾਸ਼ ਹੋ ਜਾਣਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਇਸ ਤਰ੍ਹਾਂ ਕਰ ਵੀ ਆਪਾਂ ਇਹਦੇ ਕਮਰੇ 'ਚ ਚੱਲਦੇ ਹਾਂ। ਕਮਰੇ 'ਚ ਜਾਂਦੇ ਆ, ਅੰਦਰੋਂ ਕੁੰਡੀ ਲਾਉਂਦੇ ਆ ਤੇ ਉਹਦੇ ਮੂੰਹ 'ਤੇ ਅਮਨ ਸਿਰਹਾਣਾ ਰੱਖਦੀ ਆ ਤੇ ਦਮ ਘੁੱਟ ਦਿੰਦੀ ਆ। ਤੇ ਉਹ ਬੰਦਾ ਅੰਦਰ ਹੁੰਦਾ ਤੇ ਅੰਦਰੋਂ ਕੁੰਡੀ ਲਾ ਕੇ ਦੋਨੋਂ ਜਾਣੇ ਵਿੰਡੋ ਥਾਣੀ, ਬਾਰੀ ਥਾਣੀ ਬਾਹਰ ਨਿਕਲ ਆਉਂਦੇ ਆ ਤੇ ਉਹਨੂੰ ਇੱਕ ਨੈਚੁਰਲ ਮੌਤ ਦਾ ਜਿਹੜਾ ਸੀਨ ਦੇ ਦਿੰਦੇ ਆ ਵੀ ਮਰੀਜ਼ ਸੀਗੀ, ਬਿਮਾਰ ਸੀ, ਲੱਤ ਟੁੱਟੀ ਸੀ, ਦਵਾਈ ਚੱਲਦੀ ਸੀ ਤੇ ਡੈਥ ਹੋ ਗਈ। ਸਵੇਰ ਨੂੰ ਅਮਨ ਐਕਟਿੰਗ ਕਰਦੀ ਆ ਵੀ ਲੋਕਾਂ ਨੂੰ ਸੱਦਦੀ ਆ ਵੀ ਹਾਏ, ਸਾਡੀ ਮੰਮੀ ਦੀ ਕੁੰਡੀ ਅੰਦਰੋਂ ਲੱਗੀ ਆ, ਉਹਨੂੰ ਪਤਾ ਨਹੀਂ ਕੀ ਹੋ ਗਿਆ, ਆ ਕੇ ਦੇਖੋ, ਉਹ ਤਾਂ ਲੌਕ ਨਹੀਂ ਖੋਲ੍ਹ ਰਹੀ। ਜਦੋਂ ਦਰਵਾਜ਼ਾ ਤੋੜਿਆ ਜਾਂਦਾ, ਉਹਦੀ ਡੈਥ ਹੋ ਚੁੱਕੀ ਆ, ਸਾਹ ਨਿਕਲ ਚੁੱਕੇ ਆ। ਲਵਪ੍ਰੀਤ ਘਰ ਆਉਂਦਾ, ਲਵਪ੍ਰੀਤ ਮਾਂ ਦਾ ਸੰਸਕਾਰ ਹੋ ਜਾਂਦਾ, ਕੁਛ ਪਤਾ ਨਹੀਂ ਲੱਗਦਾ ਗਾ, ਭੋਗ ਵੀ ਪੈ ਜਾਂਦਾ, ਕੁਛ ਪਤਾ ਨਹੀਂ ਲੱਗਦਾ। ਫਿਰ ਥੋੜ੍ਹੇ ਦਿਨਾਂ ਬਾਅਦ ਰਿਸ਼ਤੇਦਾਰ ਕਹਿੰਦੇ ਆ ਵੀ ਤੂੰ ਸਾਰੀ ਪ੍ਰਾਪਰਟੀ ਆਪਦੇ ਨਾਂ ਕਰਾ ਲਾ। ਉਹ ਮਾਂ ਦੀਆਂ ਕਾਪੀਆਂ, ਡਾਕੂਮੈਂਟ ਦੇਖਣ ਲੱਗਦਾ ਤੇ ਉਹਦੇ ਵਿੱਚੋਂ ਇੱਕ ਸਟ੍ਰੈਸ ਦੇ ਪੇਸ਼ੈਂਟ ਦੀ ਜਿਹੜੀ ਫਾਈਲ ਆ, ਉਹ ਮਿਲ ਜਾਂਦੀ ਆ, ਹੱਥ ਲੱਗ ਜਾਂਦੀ ਆ। ਤਾਂ ਉਹ ਫਿਰ ਕਿਸੇ ਡਾਕਟਰ ਨੂੰ ਪੁੱਛਦਾ ਵੀ ਇਹ ਤਾਂ ਮੇਰੀ ਮਦਰ ਨੂੰ ਇੱਦਾਂ ਦੀ ਤਾਂ ਕੋਈ ਬਿਮਾਰੀ ਹੈ ਨਹੀਂ ਸੀ। ਤਾਂ ਫਿਰ ਭੋਗ ਤੋਂ ਬਾਅਦ ਉਹੀ ਡਾਕਟਰ ਜਿਹੜਾ ਪਿੰਡ ਦਾ ਪੈਸੇ ਲੈਣ ਆਇਆ ਸੀ, ਉਹ ਕਹਿੰਦਾ ਵੀ ਬਈ ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਇਹ ਕਹਾਣੀ ਮੈਂ ਤੁਹਾਡੇ ਘਰੋਂ ਪਹਿਲਾਂ ਦੇਖ ਚੁੱਕਾ, ਵੀ ਇੱਕ ਤੇਰੀ ਵਾਈਫ ਨੇ ਪੈਸੇ ਵੀ ਨਹੀਂ ਦਿੱਤੇ ਗੇ, ਉਹ ਮੈਂ ਪੈਸੇ ਵੀ ਲੈਣ ਆਇਆ ਤੇ ਮੈਂ ਤੈਨੂੰ ਇਹ ਦੱਸਣ ਵੀ ਆਇਆ ਵੀ ਤੂੰ ਆਪਦੇ ਕੰਨ ਖੋਲ੍ਹ ਲਾ। ਤੇ ਉਹ ਲਵਪ੍ਰੀਤ ਆ ਜਿਹੜਾ, ਉਹਨੂੰ ਪੂਰਾ ਯਕੀਨ ਹੋ ਜਾਂਦਾ ਤੇ ਉਹ ਆਪਦੀ ਵਾਈਫ ਨੂੰ ਪੁੱਛਦਾ ਵੀ ਤੂੰ ਜਿਹੜੇ ਤੈਨੂੰ ਪੈਸੇ ਭੇਜੇ ਸੀ ਉਹ ਦੇ ਤੇ? ਕਹਿੰਦੀ ਹਾਂ, ਮੈਂ ਦੇ ਤੇ। ਫਿਰ ਉਹ ਡਾਕਟਰ ਕੋਲੇ ਉਹਨੂੰ ਲੈ ਕੇ ਜਾਂਦਾ, ਕਹਿੰਦਾ ਚੱਲ ਮੇਰੇ ਨਾਲ ਡਾਕਟਰ ਕੋਲੇ। ਤਾਂ ਉਹ ਰਸਤੇ 'ਚ ਹੀ ਜਾਂਦੀ ਲਵਪ੍ਰੀਤ ਦੇ ਨਾਲ ਗਾਲੀ ਗਲੋਚ ਕਰਦੀ ਆ, ਮੈਂ ਤੈਨੂੰ ਤਲਾਕ ਦੇ ਦੂੰ, ਮੈਂ ਤੈਨੂੰ ਉਹ ਕਰ ਦੂੰ, ਮਰਵਾ ਦੂੰ। ਉੱਥੇ ਉਹਨੂੰ ਸ਼ੱਕ ਹੋ ਜਾਂਦਾ, ਯਕੀਨ ਹੋ ਜਾਂਦਾ। ਜਦੋਂ ਡਾਕਟਰ ਕੋਲ ਪਹੁੰਚਦੇ ਆ, ਡਾਕਟਰ ਉਹਨੂੰ ਪੈਂਡਿੰਗ ਬੈਲੈਂਸ ਦੱਸਦਾ ਵੀ ਭਾਈ ਤੁਹਾਡੇ ਇੰਨੇ ਪੈਸੇ ਰਹਿੰਦੇ ਆ, ਤੁਸੀਂ ਪੈਸੇ ਨਹੀਂ ਦਿੱਤੇ ਆਪਦੀ ਮਦਰ ਦੇ ਆਪਰੇਟ ਦੇ।
ਉਹ ਕਹਿੰਦਾ ਮੈਂ ਆਪਦੇ ਵੱਲੋਂ ਪੇ ਕਰਤੇ ਸੀਗੇ। ਤਾਂ ਉੱਥੋਂ ਲਵਪ੍ਰੀਤ ਹੱਕਾ ਬੱਕਾ ਹੋ ਕੇ ਘਰ ਆਉਂਦਾ ਤੇ ਘਰ ਆ ਕੇ ਉਹ ਵਾਈਫ ਦੇ ਨਾਲ ਗਾਲੀ ਗਲੋਚ ਕਰਦਾ ਤੇ ਜਦੋਂ ਦੋਨਾਂ ਜੀਆਂ ਵਿੱਚ ਕਲੇਸ਼ ਚੱਲਦਾ ਤਾਂ ਉਦੋਂ ਉਹ ਸਾਰਾ ਕੁਛ ਆਪਦੇ ਮੂੰਹੋਂ ਬਿਆਨ ਕਰ ਦਿੰਦੀ ਆ। ਕਹਿੰਦੀ ਮੈਂ ਚੰਡੀਗੜ੍ਹ ਦੀ ਪੜ੍ਹੀ ਲਿਖੀ ਕੁੜੀ, ਖੁੱਲ੍ਹ 'ਚ ਰਹਿਣ ਵਾਲੀ, ਤੁਹਾਡੇ ਪੇਂਡੂਆਂ ਦੇ ਘਰੇ ਆ ਕੇ ਫਸ ਗਈ। ਤੇਰੀ ਮਾਂ ਮੈਨੂੰ ਕਿਤੇ ਜਾਣ ਨਹੀਂ ਸੀ ਦਿੰਦੀ, ਤੂੰ ਘਰ ਨਹੀਂ ਸੀ ਆਉਂਦਾ, ਤਾਂ ਮੈਂ ਮਜਬੂਰ ਹੋ ਗਈ ਸੀਗੀ। ਇਸ ਕਰਕੇ ਮੈਂ ਆਪਦੀ ਜ਼ਿੰਦਗੀ ਨੂੰ ਇਸ ਤਰ੍ਹਾਂ ਬੰਦਿਸ਼ 'ਚ ਨਹੀਂ ਰੱਖਣਾ ਚਾਹੁੰਦੀ ਸੀ, ਮੈਂ ਫੰਕਸ਼ਨ ਕਰਨਾ ਚਾਹੁੰਦੀ ਸੀ। ਮੇਰਾ ਇੱਕ ਬੁਆਏਫਰੈਂਡ ਸੀ ਜਿਹਦੇ ਨਾਲ ਰਲ ਕੇ ਮੈਂ ਤੇਰੀ ਮਦਰ ਦਾ ਆਪ ਕਤਲ ਕੀਤਾ। ਤੂੰ ਜੋ ਕਰਵਾਉਣਾ ਕਰਵਾ ਲਾ, ਬਸ ਇਹ ਕੁਛ ਮੈਂ ਕਰ ਚੁੱਕੀ ਹਾਂ, ਪਰ ਮੈਂ ਤੇਰੇ ਨਾਲ ਇਸ ਜ਼ਿੰਦਗੀ ਵਿੱਚ ਨਹੀਂ ਰਹਿ ਸਕਦੀ। ਹੁਣ ਲਵਪ੍ਰੀਤ ਵਿਚਾਰਾ ਜਿਹਦਾ ਮਾਂ ਪਿਓ ਪਹਿਲਾਂ ਚਲਾ ਗਿਆ ਤੇ ਉਹਦੇ ਘਰ ਵਾਲੀ ਨੇ ਆਹ ਰੰਗ ਵਿਖਾਤੇ, ਉਹਦੇ ਪੱਲੇ ਤਾਂ ਕੁਛ ਵੀ ਨਹੀਂ ਰਿਹਾ। ਫਿਰ ਉਹ ਪੁਲਿਸ ਬੁਲਾਉਂਦਾ ਤੇ ਪੁਲਿਸ ਬੁਲਾ ਕੇ ਆਪਦੀ ਪਤਨੀ ਨੂੰ ਅਰੈਸਟ ਕਰਾਉਂਦਾ ਤੇ ਨਾਲ ਹੀ ਉਹ ਬੰਦਾ ਰਣਜੀਤ ਨਾਮ ਦਾ ਉਹ ਆਦਮੀ ਜਿਹਨੇ ਉਹਦੇ ਘਰ ਵਾਲੀ ਨਾਲ ਰਲ ਕੇ ਕੰਮ ਕੀਤਾ ਹੁੰਦਾ, ਕਤਲ ਕੀਤਾ ਹੁੰਦਾ ਮਾਂ ਦਾ, ਉਹਨੂੰ ਵੀ ਫੜਾਇਆ ਜਾਂਦਾ। ਤੇ ਬਾਅਦ ਵਿੱਚ ਉਹਨੂੰ ਪਤਾ ਲੱਗਦਾ ਵੀ ਮੇਰੀ ਵਾਈਫ ਜਿਹੜੀ ਕਲੱਬਾਂ 'ਚ ਜਾ ਕੇ ਡਰਿੰਕ ਕਰਦੀ ਸੀ, ਦਾਰੂ ਪੀਂਦੀ ਸੀ, ਮੇਰੀ ਕਮਾਈ ਜਿਹੜੀ ਹੋਰ ਚਾਰ ਬੰਦਿਆਂ ਨੂੰ ਖਵਾ ਚੁੱਕੀ ਸੀ। ਉਹ ਰਣਜੀਤ ਜਿਹੜਾ ਮੁੰਡਾ ਅਰੈਸਟ ਕੀਤਾ ਜਾਂਦਾ, ਉਹਦੇ ਤੋਂ ਹੀ ਪਤਾ ਲੱਗਦਾ ਵੀ ਅੱਗੋਂ ਤੋਂ ਅੱਗੋਂ ਉਹਦੇ ਦੋਸਤ ਸੀ ਜਿਨ੍ਹਾਂ ਨਾਲ ਉਹਦੀ ਵਾਈਫ ਦੇ ਹੋਰਾਂ ਨਾਲ ਵੀ ਰਿਲੇਸ਼ਨ ਸੀਗੇ। ਤੇ ਲਵਪ੍ਰੀਤ ਵਿਚਾਰਾ ਇੱਕਦਮ ਸੁੰਨ ਹੋ ਜਾਂਦਾ ਤੇ ਉਹਦੀ ਦੁਨੀਆ ਖਤਮ ਹੋ ਜਾਂਦੀ ਆ ਵੀ ਉਹਦੇ ਪੱਲੇ ਕੁਛ ਵੀ ਨਹੀਂ ਰਹਿੰਦਾ। ਇਹ ਸੀ ਇੱਕ ਪਟਿਆਲੇ ਦੀ ਲੋਕਲ ਸ਼ਹਿਰ ਦੀ ਜਿਹੜੀ ਕਹਾਣੀ, ਆਮ ਘਰ ਦੀ ਕਹਾਣੀ, ਸੱਚੀ ਘਟਨਾ। ਤੁਸੀਂ ਇਸ ਘਟਨਾ ਬਾਰੇ ਕੀ ਸੋਚੋਗੇ, ਕੀ ਬਿਆਨ ਦਿਓਗੇ, ਕੀ ਕਮੈਂਟ ਕਰੋਗੇ ਵੀ ਇਹਦੇ ਵਿੱਚ ਕੌਣ ਕਿੰਨਾ ਗਲਤ ਸੀ ਤੇ ਕੀ ਚੰਡੀਗੜ੍ਹ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਲੈ ਕੇ ਉਹਨਾਂ ਨੇ ਆਪ ਹੀ ਗਲਤੀ ਕਰ ਲਈ ਸੀ ਜਾਂ ਉਹ ਕੁੜੀ ਉਹਨਾਂ ਦੇ ਲਾਇਕ ਨਹੀਂ ਸੀ ਜਾਂ ਕੋਈ ਹੋਰ ਤੀਜੇ ਬੰਦੇ ਦੀ ਗਲਤੀ ਸੀ? ਹੈਰਾਨ ਕਰਨ ਵਾਲੀ ਕਹਾਣੀ ਸੀ। ਕੱਲ੍ਹ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਸਤਿ ਸ਼੍ਰੀ ਅਕਾਲ ਜੀ। ਅੱਜ ਲਈ ਇੰਨਾ ਹੀ।